ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ pakhoke, ਸ਼ਹੀਦ ਪਰਿਵਾਰਾਂ ਦਾ ਤੇ NRI ਭੈਣ ਭਰਾਵਾਂ ਦਾ ਮੈਂ ਸੇਵਾਦਾਰ ਹਾਂ ਜੀ। ਤੇ ਅੱਜ ਸਾਡੇ ਦਫ਼ਤਰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਚਾਰ ਸ਼ਹੀਦ ਪਰਿਵਾਰ ਪਹੁੰਚੇ ਨੇ ਮਾਲਵੇ ਦੀ ਧਰਤੀ ਤੋਂ, ਤੇ ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਸਤਿਕਾਰਯੋਗ ਬੀਬੀ ਸੋਹਣਜੀਤ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਖੜਕ ਸਿੰਘ ਕਿੱਲੀ। ਸ਼ਹੀਦ ਭਾਈ ਖੜਕ ਸਿੰਘ ਕਿੱਲੀ ਖਾੜਕੂ ਸਫਾਂ ਦਾ ਇੱਕ ਬਹੁਤ ਵੱਡਾ ਤੇ ਚਰਚਿਤ ਨਾਂ ਸੀਗਾ, ਜਿਨ੍ਹਾਂ ਨੂੰ 21/4/1992 ਨੂੰ ਲੁਧਿਆਣਾ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਝੂਠੇ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ। ਬੀਬੀ ਸੋਹਣਜੀਤ ਕੌਰ ਜੀ ਦਾ ਨੰਬਰ ਹੈ ਜੀ 98159 71765, 9815971765 ਇਹਨਾਂ ਦਾ ਫੋਨ ਨੰਬਰ ਹੈ। ਇਹ ਉੱਥੇ ਇੱਕ ਆਪਣਾ ਟਰਸਟ ਚਲਾਉਂਦੇ ਨੇ, ਜਿਹਦੇ ਵਿੱਚ ਬਹੁਤ ਸਾਰੇ ਸ਼ਹੀਦ ਪਰਿਵਾਰਾਂ ਦੇ ਬੱਚਿਆਂ ਨੂੰ ਇਹਨਾਂ ਨੇ ਸਾਂਭ ਸੰਭਾਲ ਕੀਤੀ, ਪੜ੍ਹਾਇਆ ਲਿਖਾਇਆ, ਧੀਆਂ ਨੂੰ ਮੁੜ ਕੇ ਵਿਆਹਿਆ, ਤੇ ਅਜੇ ਤੱਕ ਉਹ ਸੇਵਾ ਦਾ ਸਿਲਸਿਲਾ ਇਹਨਾਂ ਨੇ ਬਾਦਸਤੂਰ ਜਾਰੀ ਰੱਖਿਆ। ਤੇ ਅੱਜ ਸਾਡੇ ਦਫ਼ਤਰ ਵਿਖੇ ਪਹੁੰਚੇ ਨੇ ਤਿੰਨ ਹੋਰ ਸ਼ਹੀਦ ਪਰਿਵਾਰਾਂ ਨੂੰ ਆਪਣੇ ਨਾਲ ਲੈ ਕੇ। ਤੇ ਅੱਜ ਇਹ 10,000 ਦੀ ਛੋਟੀ ਜਿਹੀ ਭੇਟ ਆ। ਵੀਰ ਰਮਨਪ੍ਰੀਤ ਸਿੰਘ ਆਸਟ੍ਰੇਲੀਆ ਵਾਲਿਆਂ ਨੇ ਪਿਛਲੇ ਦਿਨੀਂ ਸਾਨੂੰ 50,000 ਰੁਪਏ ਦੇ ਲਗਭਗ ਸਾਨੂੰ ਕੁਝ ਸੇਵਾ ਭੇਜੀ ਸੀ, ਜਿਹਦੇ ਚੋਂ 10,000 ਰੁਪਈਆ ਜਿਹੜਾ ਅਸੀਂ ਬੀਬੀ ਸੋਹਣਜੀਤ ਕੌਰ ਜੀ ਦੇ ਸਪੁਰਦ ਕਰ ਰਹੇ ਹਾਂ। ਤੇ ਬੀਬੀ ਜੀ, ਇਹ ਵੀਰ ਰਮਨਪ੍ਰੀਤ ਸਿੰਘ ਨੇ ਆਸਟ੍ਰੇਲੀਆ ਤੋਂ, ਤੇ ਇਹ ਸਾਡੇ ਕੋਲ ਸੇਵਾ ਇਸ ਤਰ੍ਹਾਂ ਭੇਜਦੇ ਰਹਿੰਦੇ ਨੇ, ਕੀ ਕਹਿਣਾ ਚਾਹੁੰਦੇ?
ਹਾਂਜੀ ਵੀਰ ਰਮਨਦੀਪ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਮਾਤਾ ਗੁਜਰੀ ਸਹਾਰਾ ਟਰਸਟ, ਜੋ ਕਿ ਪਟਿਆਲੇ ਸ਼ਹੀਦ ਸਿੰਘਾਂ ਦਾ ਸਭ ਤੋਂ ਪਹਿਲੀ ਸੰਸਥਾ ਸੀ, ਉਹ ਸ਼ੁਰੂ ਕੀਤੀ ਸੀ। ਤੇ ਵੀਰ ਬਲਵਿੰਦਰ ਸਿੰਘ pakhoke, ਜੋ ਕਿ ਸਾਡੇ ਏਰੀਏ ਦੇ ਵਿੱਚ ਇੱਕ ਕਹਿ ਲਓ ਕਿ ਮੇਰੇ ਸਿੰਘ ਦਾ ਏਰੀਆ ਤੇ ਇਹਨਾਂ ਦਾ ਏਰੀਆ ਇੱਕ ਸੀ, ਤੇ ਉਹਨਾਂ ਸਫਾਂ ਦੇ ਵਿੱਚ ਇਹ ਕਦੀ ਇਕੱਠੇ ਹੁੰਦੇ ਸੀ, ਤੇ ਇਹਨਾਂ ਦੀ ਕੌਮ ਨੂੰ ਬੜੀ ਵੱਡੀ ਜਿਹੜੀ ਇਹ ਸੇਵਾ ਕਰ ਰਹੇ ਨੇ। ਤੇ ਮੈਂ ਅੱਜ ਮਿਲਣ ਪਹਿਲੀ ਵਾਰ ਆਈ ਹਾਂ, ਕਿਉਂਕਿ ਮੇਰੇ ਇਲਾਕੇ ਦੇ ਵਿੱਚ ਜਿਹੜੇ ਸ਼ਹੀਦ ਪਰਿਵਾਰ ਨੇ ਉੱਥੇ ਤੱਕ ਕਦੀ ਸੇਵਾ ਨਹੀਂ ਪਹੁੰਚੀ। ਤੇ ਮੈਨੂੰ ਸਪੈਸ਼ਲ ਸੁਨੇਹਾ ਦਿੱਤਾ ਵੀਰ ਜੀ ਨੇ ਕਿ ਤੇਰੇ ਕੋਲੇ ਜਿਹੜੇ ਪਰਿਵਾਰਾਂ ਦੀ ਕੋਈ ਦਵਾਈ ਬੂਟੀ ਦਾ ਇੰਤਜ਼ਾਮ ਨਹੀਂ ਹੈਗਾ, ਉਹਨਾਂ ਪਰਿਵਾਰਾਂ ਨੂੰ ਮੇਰੇ ਕੋਲ ਲੈ ਕੇ ਆ। ਤੇ ਇਹਨਾਂ ਨੇ ਮੈਨੂੰ ਵੀ ਬੜਾ ਮਾਣ ਸਤਿਕਾਰ ਦਿੱਤਾ, ਮੈਂ ਬਹੁਤ ਧੰਨਵਾਦ ਕਰਦੀ ਹਾਂ। ਤੇ ਮੇਰੇ ਨਾਲ ਤਿੰਨ ਪਰਿਵਾਰ ਪਟਿਆਲੇ ਏਰੀਏ ਤੋਂ ਹੀ, ਸਤਰਾਣੇ ਏਰੀਏ ਦੇ ਆਏ ਨੇ ਤੇ ਉਹਨਾਂ ਦਾ ਵੀ ਇਹ ਮਾਣ ਸਤਿਕਾਰ ਕਰ ਰਹੇ ਨੇ।
ਜੀ।
ਤੇ ਮੈਂ ਵੀਰ ਜੀ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ। ਤੇ ਵੀਰ NRI ਜੇ ਰਮਨਦੀਪ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ, ਜਿਨ੍ਹਾਂ ਨੇ ਆਪਣਾ ਦਸਵੰਧ ਭੇਜਿਆ ਹੈ। ਤੇ ਵਾਹਿਗੁਰੂ ਤੁਹਾਨੂੰ ਬਹੁਤ ਖੁਸ਼ੀਆਂ ਬਖਸ਼ਿਸ਼ ਕਰਨ ਤੇ ਤੁਹਾਡੀਆਂ ਕਮਾਈਆਂ ਵਿੱਚ ਬਰਕਤਾਂ ਪਾਉਣ। ਤੁਸੀਂ ਇਸੇ ਤਰ੍ਹਾਂ ਹੀ ਸਾਥ ਦਿੰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਤੋਂ ਅੱਗੇ ਹੈ ਜੀ ਬੀਬੀ ਰਾਜਵੀਰ ਕੌਰ, ਜੋ ਕਿ ਸ਼ਹੀਦ ਭਾਈ ਯਾਦਵਿੰਦਰ ਸਿੰਘ ਯੂਪੀ ਚ ਰਹਿਣ ਵਾਲੇ ਸਨ, ਉਸ ਪਰਿਵਾਰ ਦੇ ਵਿੱਚੋਂ ਆ, ਤੇ ਇਹਨਾਂ ਦਾ ਨੰਬਰ ਹੈ 97808 52142।
9780852141 ਇਹ ਇਹਨਾਂ ਦਾ ਨੰਬਰ ਹੈ। ਬੀਬੀ ਜੀ, ਕਦੋਂ ਤੋਂ ਸ਼ਹੀਦ ਹੋਏ ਨੇ ਤੁਹਾਡੇ ਪਰਿਵਾਰਕ ਮੈਂਬਰ? ਕੌਣ ਸ਼ਹੀਦ ਹੋਇਆ?
ਮੇਰੇ ਚਾਚਾ ਜੀ ਹੋਏ ਨੇ, ਚਾਚਾ ਜੀ।
ਸੰਘਰਸ਼ 'ਚ?
ਹਾਂਜੀ।
ਤੁਸੀਂ ਯੂਪੀ ਤੋਂ ਰਹਿਣ ਵਾਲੇ ਪਿੱਛੋਂ?
ਹਾਂਜੀ, ਯੂਪੀ ਦੇ ਰਹਿਣ ਵਾਲੇ ਹਾਂ, ਲੁੱਦਰਪੁਰ ਪੁਲਿਸ ਮੁਕਾਬਲਾ ਹੋਇਆ ਸੀ ਉਹਨਾਂ 'ਚ ਸ਼ਹੀਦ ਹੋਏ।
ਅੱਛਾ, ਤੁਸੀਂ ਇਹਨਾਂ ਬੀਬੀ ਜੀ ਕੋਲ, ਬੀਬੀ ਸੋਹਣਜੀਤ ਕੌਰ ਕੋਲ ਰਹਿ ਰਹੇ ਹੋ?
ਹਾਂਜੀ ਹਾਂਜੀ ਬੀਬੀ ਜੀ ਕੋਲ।
ਕਿੰਨੇ ਚਿਰ ਤੋਂ?
ਮੈਨੂੰ ਹੋ ਗਏ ਨੇ 16 ਸਾਲ ਲੱਗ ਗਿਆ ਜੀ।
15-16 ਸਾਲ ਹੋ ਗਏ।
ਹਾਂਜੀ ਹਾਂਜੀ।
ਕਿੱਦਾਂ ਦਾ ਪ੍ਰਬੰਧ ਹੈ ਉੱਥੇ ਰਹਿਣ ਸਹਿਣ ਦਾ?
ਬਹੁਤ ਵਧੀਆ ਜੀ।
ਠੀਕ ਠਾਕ ਆ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਕਰਦੇ ਆ ਜੀ ਸਾਡਾ।
ਓਕੇ, ਚਲੋ, ਆਪਣਾ ਕੋਈ ਹੈ ਨਹੀਂ ਕੋਈ ਟਿਕਾਣਾ ਘਰ ਜਾਂ ਕਿਤੇ?
ਹਾਂਜੀ। ਨਾ ਜੀ, ਘਰ ਨਹੀਂ ਹੈਗਾ ਜੀ, ਨਾ ਘਰ ਹੈ ਨਾ ਜ਼ਮੀਨ, ਕੁਛ ਨਹੀਂ ਹੈਗਾ ਜੀ।
ਅਸਲ 'ਚ ਇਹ ਪਰਿਵਾਰ ਨਾ ਪਹਿਲਾਂ ਤੇ ਚਲੋ ਜਦੋਂ ਪੁਲਿਸ ਪਈ, ਯਾਦਵਿੰਦਰ ਇਹਨਾਂ ਦਾ ਚਾਚਾ ਸਹੁਰਾ ਸੀ, ਉਦੋਂ ਤੇ ਉੱਥੇ ਹੀ ਰਹੇ ਨੇ।
ਜੀ, ਠੀਕ ਹੈ।
ਮੁੜ ਕੇ ਜਦੋਂ ਰਾਮ ਰਹੀਮ ਤੇ ਬੰਬ ਕਾਢ ਹੋਇਆ ਸਰਸੇ ਵਾਲਾ, ਉਦੋਂ ਇਹਨਾਂ ਦਾ ਘਰ ਜ਼ਿਆਦਾ ਉੱਜੜ ਗਿਆ ਤੇ ਉਦੋਂ ਦੇ ਉਧਰ ਪੁਲਿਸ ਪੰਜਾਬ ਦੀ ਜਾ ਕੇ, ਹਰਿਆਣੇ ਦੀ ਜਾ ਕੇ ਉੱਥੇ ਪੈਂਦੀ ਸੀ।
ਹਾਂਜੀ। ਹੂੰ।
ਤੇ ਉਦੋਂ ਦੇ ਦੋਵੇਂ ਜੀ, ਇਹਦਾ ਘਰ ਵਾਲਾ ਵੀ ਤੇ ਇਹ ਵੀ, ਇਹਨਾਂ ਕੋਲੇ ਪੰਜਾਬ 'ਚ ਕੋਈ ਇੰਨੀ ਫਾਈਨੈਂਸ਼ਲੀ ਤਾਕਤ ਨਹੀਂ ਸੀ ਕਿ ਆਪਦਾ ਘਰ ਬਣਾ ਲੈਂਦੇ।
ਹਾਂਜੀ।
ਤੇ 16 ਸਾਲਾਂ ਤੋਂ ਮੇਰੇ ਕੋਲ ਹੀ ਨੇ।
ਓਕੇ,
ਵੱਡੇ ਬੇਟੇ ਨੇ ਪਲੱਸ 2 ਉੱਥੇ ਕੀਤੀ ਹੈ ਤੇ ਛੋਟਾ ਬੇਟਾ ਹੁਣ ਇਹਨਾਂ ਦਾ ਪਲੱਸ 1 'ਚ ਹੋ ਗਿਆ ਹੈ ਤੇ ਆਪਣੇ ਦੋਨੋਂ ਬੱਚੇ ਪੜ੍ਹਾ ਰਹੇ ਸੀ, ਪਰ ਹੁਣ ਇਹ ਬਿਮਾਰ ਜ਼ਿਆਦਾ ਰਹਿਣ ਕਰਕੇ ਤੇ ਚਲੋ ਇਹਨਾਂ ਨੂੰ ਤੁਸੀਂ ਜਿਹੜੀ ਮਦਦ ਦੇ ਰਹੇ ਹੋ ਤੇ ਤੁਹਾਡਾ ਬਹੁਤ ਧੰਨਵਾਦ, ਤਾਂ ਜੋ ਆਪਣਾ ਇਲਾਜ ਕਰਾ ਸਕਣ।
ਠੀਕ ਹੈ, ਠੀਕ। ਬਹੁਤ ਧੰਨਵਾਦ ਜੀ। ਇਹ ਰਮਨਪ੍ਰੀਤ ਸਿੰਘ ਆਸਟ੍ਰੇਲੀਆ ਵਾਲਿਆਂ ਨੇ ਕੋਈ ਸੇਵਾ ਭੇਜੀ ਸੀ, ਉਹਦੇ ਚੋਂ ਇਹ 10,000 ਦੀ ਭੇਟਾ ਅਸੀਂ ਤੁਹਾਡੇ ਸਪੁਰਦ ਕਰ ਰਹੇ ਹਾਂ ਜੀ। ਹਾਂਜੀ। ਅੱਗੇ ਨੇ ਜੀ ਇਹ ਬੀਬੀ ਸੁਰਿੰਦਰ ਕੌਰ, ਕੇਅਰ ਆਫ ਸ਼ਹੀਦ ਭਾਈ ਲਾਲ ਸਿੰਘ ਸ਼ਤਰਾਣਾ, ਸ਼ਹੀਦ ਭਾਈ ਅਮਰੀਕ ਸਿੰਘ ਜੀ, ਸ਼ਹੀਦ ਭਾਈ ਕਸ਼ਮੀਰ ਸਿੰਘ ਜੀ ਤੇ ਸ਼ਹੀਦ ਭਾਈ ਨਛੱਤਰ ਸਿੰਘ ਜੀ। ਚਾਰ ਜੀ ਸ਼ਹੀਦ ਨੇ ਜੀ ਇੱਕੋ ਪਰਿਵਾਰ ਦੇ। 98788 44709 ਇਹਨਾਂ ਦਾ ਫੋਨ ਨੰਬਰ ਹੈ ਜੀ। ਤੇ ਇਹ ਬੀਬੀ ਜੀ ਰਮਨਪ੍ਰੀਤ ਸਿੰਘ ਆਸਟ੍ਰੇਲੀਆ ਵਾਲਿਆਂ ਵੱਲੋਂ ਭੇਜੀ ਸੇਵਾ ਚੋਂ 10,000 ਰੁਪਇਆ ਤੁਹਾਡੇ ਸਪੁਰਦ ਕਰ ਰਹੇ ਹਾਂ। ਤੇ ਮੈਂ ਬਹੁਤ ਹੈਰਾਨ ਹੋਇਆ ਜੀ, ਚਾਰ ਪਰਿਵਾਰ ਦੇ ਜੀ ਸ਼ਹੀਦ ਹੋ ਗਏ ਉਸ ਮੂਵਮੈਂਟ 'ਚ।
ਹਾਂਜੀ ਹਾਂਜੀ, 84 93 ਚ ਚਾਰ।
ਇਹ ਭਾਈ ਜਰਨੈਲ ਸਿੰਘ ਸ਼ਤਰਾਣੇ ਦੇ ਨਾਲ ਹੀ ਸਨ?
ਹਾਂਜੀ, ਜਰਨੈਲ ਸਿੰਘ ਸ਼ਤਰਾਣੇ ਦੇ ਨਾਲ।
ਹਾਂਜੀ।
ਨਛੱਤਰ ਸਿੰਘ ਮੇਰਾ ਦਿਓਰ ਸੀ, ਕਸ਼ਮੀਰ ਸਿੰਘ ਵੀ ਦਿਓਰ ਸੀ, ਅਮਰੀਕ ਸਿੰਘ ਵੀ ਦਿਓਰ ਸੀ, 6 ਭਰਾ ਸੀ ਇਹ।
ਓਕੇ ਓਕੇ,
ਤੇ ਮੇਰੇ ਪਤੀ ਵੀ ਬਾਅਦ ਚ ਪੂਰੇ ਹੋ ਗਏ। ਪਹਿਲਾਂ ਤੇ ਬੜੇ ਉਹਨਾਂ ਨੂੰ ਕੁੱਟਮਾਰ ਹੁੰਦੀ ਰਹੀ ਹੈ, ਬਾਅਦ ਚ ਐਕਸੀਡੈਂਟ ਨਾਲ ਪੂਰੇ ਹੋ ਗਏ ਉਹ ਵੀ।
ਠੀਕ ਹੈ ਜੀ,
ਤੇ ਹੁਣ ਇੰਨਾ ਕਿ ਬੱਚੇ ਹੈਗੇ ਆ, ਫਿਰ ਵੀ ਬੜਾ ਔਖਾ ਗੁਜ਼ਾਰਾ ਹੁੰਦਾ ਦਵਾਈ ਦਾਰੂ ਲਈ।
ਠੀਕ ਹੈ ਜੀ।
ਚਲੋ ਆਏ ਆ ਇੱਥੇ, ਤੁਹਾਡਾ ਧੰਨਵਾਦ ਬਹੁਤ ਬਹੁਤ ਭਾਈ ਜੀ ਰਮਨਪ੍ਰੀਤ ਸਿੰਘ ਜੀ ਆਸਟ੍ਰੇਲੀਆ। ਬਾਕੀ ਜੀ ਮੈਂ ਬਲਵਿੰਦਰ ਸਿੰਘ ਵੀਰ ਜੀ ਕੋਲ ਆਈ ਹਾਂ ਤੇ ਇਹਨਾਂ ਨੇ 10,000 ਭੇਟਾ ਦਿੱਤੀ ਹੈ। ਤੇ ਬਲਵਿੰਦਰ ਸਿੰਘ pakhoke ਵੀਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਬਹੁਤ ਸ਼ੁਕਰੀਆ ਜੀ, ਧੰਨਵਾਦ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਹੀ ਕਰੋ। ਤੁਸੀਂ ਪਰੇ ਹੋ ਜਾਓ, ਤੁਸੀਂ ਨਾਲ ਉਰੇ ਆ ਜਾਓ।
ਹਾਂਜੀ, ਮੈਂ ਉਧਰ ਹੋ ਤੁਸੀਂ
ਹਾਂਜੀ ਹਾਂਜੀ, ਨਹੀਂ, ਉਹ ਇਹ ਉਹ ਠੀਕ ਹੈ ਜੀ।
ਹਾਂਜੀ, ਇਹ ਨੇ ਜੀ ਭਾਈ ਮਲਕੀਤ ਸਿੰਘ ਜੀ, ਜੋ ਕਿ ਸਨ ਆਫ ਸ਼ਹੀਦ ਭਾਈ ਸੁਖਵਿੰਦਰ ਸਿੰਘ ਸ਼ਤਰਾਣਾ। 18/11/1992 ਨੂੰ ਪਤਾ ਲੱਗਾ ਕਿ ਕੁਝ ਮੋਹਤਬਰ ਬੰਦਿਆਂ ਨੂੰ ਨਾਲ ਲੈ ਕੇ ਤੇ ਇਹਨਾਂ ਨੂੰ ਪੁਲਿਸ ਕੋਲ ਪੇਸ਼ ਕਰਵਾਇਆ ਗਿਆ ਸੀਗਾ, ਜਿਨ੍ਹਾਂ ਦਾ ਮੁੜ ਕੇ ਕੋਈ ਥਹੁ ਪਤਾ ਨਹੀਂ ਲੱਗਾ। ਇਹਨਾਂ ਦਾ ਫੋਨ ਨੰਬਰ ਹੈ ਜੀ 7973934561, 7973934561 ਇਹਨਾਂ ਦਾ ਫੋਨ ਨੰਬਰ ਹੈ ਜੀ। ਇਹ ਵੀ ਪਹਿਲੀ ਵਾਰੀ ਸਾਡੇ ਕੋਲ ਆਏ ਨੇ ਔਰ ਧੰਨਵਾਦ ਬੀਬੀ ਸੋਹਣਜੀਤ ਕੌਰ ਜੀ ਆਪ ਜੀ ਦਾ ਕਿ ਇਹ ਮਾਲਵੇ ਦੇ ਇਹਨਾਂ ਪਰਿਵਾਰਾਂ ਤੱਕ, ਕਿਉਂਕਿ ਵਰਕਲੋਡ ਇੰਨਾ, ਮੇਰੀ ਕੋਸ਼ਿਸ਼ ਤੇ ਰਹੀ ਆ ਹਮੇਸ਼ਾ ਕਿ ਮੈਂ ਘਰ ਘਰ ਇਹਨਾਂ ਸ਼ਹੀਦ ਪਰਿਵਾਰਾਂ ਤੱਕ ਪਹੁੰਚਾਂ, ਪਰ ਕਈ ਵਾਰੀ ਸੰਭਵ ਨਹੀਂ ਹੋ ਪਾਉਂਦਾ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਮਾਝੇ 'ਚ ਹੀ ਗਿਣਤੀ ਬੜੀ ਵੱਡੀ ਸੀਗੀ ਤੇ ਬਹੁਤ ਵੱਡਾ ਇੱਥੇ ਤੁਹਾਨੂੰ ਪਤਾ ਘਾਣ ਹੋਇਆ।
ਦਵਾਈ ਦਾਰੂ ਲਈ ਔਖਾ ਹੀ ਸਿਆਣਾ ਦਾ ਕਰ।
ਤੇ ਭਾਈ ਮਲਕੀਤ ਸਿੰਘ ਜੀ, ਕਦੋਂ ਸ਼ਹੀਦ ਹੁੰਦੇ ਨੇ ਤੁਹਾਡੇ ਪਿਤਾ ਜੀ?
ਇਹ ਜੀ 18/11 ਆਪਣੇ ਇਹ 92 ਦੇ ਵਿੱਚ ਪੇਸ਼ ਕਰਵਾਇਆ ਸੀ ਇਹਨਾਂ ਨੇ।
ਪੇਸ਼ ਕਰਵਾਤੇ, ਉਸ ਤੋਂ ਬਾਅਦ ਫਿਰ ਬੰਦੇ ਮਿਲਦੇ ਰਹੇ ਥਾਣੇ ਜਾ ਕੇ?
ਹਾਂਜੀ, ਪੇਸ਼ ਕਰਵਾਇਆ। ਉਸ ਤੋਂ ਬਾਅਦ ਨਹੀਂ, ਉਸ ਤੋਂ ਬਾਅਦ ਦੂਜੇ ਤੀਜੇ ਦਿਨ ਬਾਅਦ ਇਹਨਾਂ ਦਾ ਅਖਬਾਰ ਦੇ ਵਿੱਚ ਕਢਵਾਤਾ ਵੀ ਸਾਡੇ ਕੋਲੋਂ ਆਪਣੇ ਭਗੌੜੇ ਹੋਏ ਨੇ, ਭਗੌੜੇ ਨਹੀਂ ਹੋਏ ਇਹਨਾਂ ਨੇ ਐਨਕਾਊਂਟਰ।
ਅੱਛਾ, ਵੀ ਪੁਲਿਸ ਰਾਤ ਚੋਂ ਭੱਜ ਗਏ। ਯਾਰ ਇੱਕ ਬੰਦਾ ਪੇਸ਼ ਹੋਇਆ, ਪੇਸ਼ ਹੋਇਆ ਬੰਦਾ ਕਿਉਂ ਭੱਜੇਗਾ?
ਹਾਂਜੀ, ਇਹਨਾਂ ਨੇ, ਹਾਂਜੀ, ਇਹਨਾਂ ਨੇ ਐਨਕਾਊਂਟਰ ਕੀਤਾ ਜੀ।
ਅੱਛਾ, ਕੋਈ ਡੈੱਡ ਬੋਡੀ ਨਹੀਂ ਮਿਲੀ, ਲੱਭਾ ਕੁਝ ਨਹੀਂ।
ਹਾਂਜੀ, ਨਾ ਕੋਈ ਨਹੀਂ ਪਤਾ ਨਹੀਂ ਲੱਗਿਆ ਜੀ।
ਅੱਛਾ, ਇੱਕ ਤੇ ਮੈਂ ਕਹਿ ਲਓ ਵੀ ਮਾਲਵੇ ਦੇ ਬਹੁਤ ਸਾਰੇ ਸ਼ਹੀਦ ਪਰਿਵਾਰ ਨੇ, ਵੀ ਕਾਸ਼ ਕਿਤੇ ਇੱਕ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਵਰਗੀ ਸ਼ਖਸੀਅਤ ਕਿਤੇ ਉੱਧਰ ਵੀ ਪੈਦਾ ਹੋਈ ਹੁੰਦੀ ਜਾਂ ਉਹਨਾਂ ਨੂੰ ਸਮਾਂ ਮਿਲਦਾ ਤੇ ਉਹ ਵੀ ਉੱਥੇ ਜਾਂਦੇ। ਆਪ ਸਭ ਸੰਗਤਾਂ ਨੂੰ ਯਾਦ ਹੋਏਗਾ ਕਿ ਜਿਹੜੇ ਸ਼ਹੀਦ ਸਿੰਘਾਂ ਦੇ ਸੰਸਕਾਰ ਤਰਨਤਾਰਨ, ਪੱਟੀ ਤੇ ਅੰਮ੍ਰਿਤਸਰ ਦੇ ਸ਼ਮਸ਼ਾਨ ਘਾਟਾਂ 'ਚ ਹੋਏ ਆ ਨਾ, ਉਹਨਾਂ ਦੀ ਲਿਸਟਾਂ ਮੁਤਾਬਕ ਹਾਈ ਕੋਰਟ ਵੱਲੋਂ 1.75-2 ਲੱਖ ਦਾ ਮੁਆਵਜ਼ਾ ਮਿਲਿਆ ਸੀ। ਉਹ ਕੇਸ ਚੱਲੇ ਸੀਗੇ, ਫਿਰ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਵੀ ਹੋਈਆਂ ਸੀਗੀਆਂ ਤੇ ਅਜੇ ਉਹਨਾਂ ਨੇ ਇਹ ਮਾਲਵੇ ਦੁਆਬੇ ਦੀਆਂ ਲਿਸਟਾਂ ਅਜੇ ਕੱਢਣੀਆਂ ਸੀਗੀਆਂ, ਪਰ ਉਸ ਤੋਂ ਪਹਿਲਾਂ ਹੀ KPS Gill ਤੇ ਅਜੀਤ ਸੰਧੂ ਵਰਗੇ ਦੁਸ਼ਟਾਂ ਨੇ ਉਹਨਾਂ ਨੂੰ ਇੱਕ ਝੂਠੇ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਸੀ। ਹੁਣ ਤੇ ਉਹਨਾਂ ਦੀ ਗੱਲ ਕਰਨ ਤੇ ਵੀ ਸਾਡੇ ਤੇ ਪਾਬੰਦੀ ਆ। ਤੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਉੱਤੇ ਇੱਕ ਮੂਵੀ ਬਣ ਰਹੀ ਹੈ, ਹਨੀ ਤ੍ਰੇਨ ਜੀ ਹੈਗੇ ਨੇ ਉਹਨਾਂ ਦੇ ਡਾਇਰੈਕਟਰ ਔਰ ਦਿਲਜੀਤ ਦੋਸਾਂਝ ਇੱਕ ਅਦਾਕਾਰ ਹੈ, ਜਿਨ੍ਹਾਂ ਨੇ ਉਹ ਤੇ ਉਹਨਾਂ ਤੇ ਮੂਵੀ ਬਣਾਈ ਆ। ਉਹ ਫਿਲਮ ਨੂੰ ਰਿਲੀਜ਼ ਤੱਕ ਨਹੀਂ ਹੋਣ ਦਿੱਤਾ ਜਾ ਰਿਹਾ। ਤੇ ਇਹ ਵੇਖੋ ਨਾ ਵੀ ਸਾਨੂੰ ਇੱਕ ਤੇ ਤੁਸੀਂ ਕੁੱਟਿਆ ਮਾਰਿਆ ਤੇ ਹੁਣ ਤੁਸੀਂ ਸਾਨੂੰ ਉਹਨਾਂ ਨੂੰ ਯਾਦ ਵੀ ਨਾ ਕਰਨ ਦਿਓ, ਤੇ ਇਹ ਵੀ ਗੱਲ ਜਿਹੜੀ ਆ ਕੋਈ ਚੰਗੀ ਨਹੀਂ। ਪਰ ਚਲੋ ਕੋਈ ਨਹੀਂ, ਦੁਸ਼ਮਣ ਬਾਤ ਕਰੇ ਅਨਹੋਣੀ, ਇਹ ਸਾਨੂੰ ਯਾਦ ਆ, ਸਾਨੂੰ ਪਤਾ, ਤੁਸੀਂ ਆਪਣਾ ਕੰਮ ਕਰੀ ਜਾਓ, ਅਸੀਂ ਆਪਣਾ ਕਰੀ ਚੱਲੇ ਹਾਂ। ਇਸ ਤੋਂ ਪਹਿਲਾਂ ਵੀਰ ਜੀ ਕਦੀ ਸੇਵਾ ਮਿਲੀ ਕਿਤੇ?
ਹਾਂਜੀ, ਇੱਕ ਵਾਰੀ ਬਗੀਚਾ ਸਿੰਘ ਆਏ ਹਨ, ਉਹਨਾਂ ਨੇ ਬਸ 5-6 ਹਜ਼ਾਰ ਰੁਪਇਆ ਦਿੱਤਾ ਸੀ। ਉਸ ਤੋਂ ਬਾਅਦ ਫਿਰ ਉਹ ਕੋਈ ਨਹੀਂ ਆਇਆ, ਉਸ ਤੋਂ ਬਾਅਦ ਕੋਈ ਨਹੀਂ ਪਹੁੰਚਿਆ।
ਓਕੇ, ਅੱਜ ਤੋਂ ਬਾਅਦ ਤਾਂ ਸਾਡੇ ਨੰਬਰ ਤੁਹਾਡੇ ਕੋਲ ਆ, ਕਦੀ ਕਿਸੇ ਤਰ੍ਹਾਂ ਦੀ ਮੁਸ਼ਕਲ ਪ੍ਰੋਬਲਮ ਆਵੇ, ਖਾਸ ਕਰਕੇ ਬੱਚਿਆਂ ਦੀ ਪੜ੍ਹਾਈ ਦੀ, ਤੁਹਾਡੇ ਕੋਲ ਬੀਬੀ ਸੋਹਣਜੀਤ ਕੌਰ ਆ, ਇਹਨਾਂ ਨੂੰ ਦੱਸੋ ਜਾਂ ਤੁਸੀਂ ਡਾਇਰੈਕਟ ਵੀ ਸਾਡਾ ਨੰਬਰ ਰੱਖਿਓ।
ਹਾਂਜੀ।
ਇਸ ਵੀਰ ਰਮਨਪ੍ਰੀਤ ਸਿੰਘ ਆਸਟ੍ਰੇਲੀਆ ਵਾਲਿਆਂ ਵੱਲੋਂ ਭੇਟੀ ਸੇਵਾ ਚੋਂ 10,000 ਰੁਪਇਆ ਅਸੀਂ ਤੁਹਾਡੇ ਵੀ ਸਪੁਰਦ ਕਰ ਰਹੇ ਹਾਂ। ਸਤਿਗੁਰੂ ਕਿਰਪਾ ਕਰਨ, ਤੁਹਾਨੂੰ ਤੰਦਰੁਸਤੀ ਤਰੱਕੀ ਬਖਸ਼ਣ ਤੇ ਮਹਾਰਾਜ ਜਿਹੜਾ ਉਹ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੀ ਨਾ ਮਹਿਸੂਸ ਹੋਵੇ, ਤੁਸੀਂ ਆਪਣੇ ਕੰਮ ਆਪ ਕਰ ਸਕੋ।
ਵਾਸਤੇ ਬੱਚਾ ਛੋਟਾ ਜਿਹਾ।
ਪਰ ਫਿਰ ਵੀ ਜੇ ਕੋਈ ਮੁਸ਼ਕਲ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਬੈਠੇ ਹਾਂ, ਸਤਿਗੁਰੂ ਕਿਰਪਾ ਕਰਨ। ਅੱਜ ਬੀਬੀ ਸੋਹਣਜੀਤ ਕੌਰ ਜੀ, ਆਪ ਜੀ ਦਾ ਬੇਹੱਦ ਧੰਨਵਾਦ ਤੇ ਤੁਹਾਡਾ ਕਰਕੇ ਇਹਨਾਂ ਤਿੰਨ ਚਾਰ ਪਰਿਵਾਰਾਂ ਦੇ ਸਾਨੂੰ ਦਰਸ਼ਨ ਹੋ ਗਿਆ, ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਮੇਰੇ ਖਿਆਲ ਅਜੇ ਹੋਰ ਬਹੁਤ ਸਾਰੇ ਪਰਿਵਾਰ ਨੇ ਜਿੱਥੇ ਮੈਂ ਪਹੁੰਚ ਨਹੀਂ ਸਕਿਆ।
ਹਾਂਜੀ,
ਤੁਸੀਂ ਸਾਰਿਆਂ ਨੂੰ ਕਿਸੇ ਦਿਨ ਸਾਡੇ ਨਾਲ ਫੋਨ ਤੇ ਕਰ ਲਿਓ ਤੇ ਆਪਣੇ ਟਰਸਟ 'ਚ ਹੀ ਸੱਦ ਲਿਓ, ਅਸੀਂ ਉੱਥੇ ਹੀ ਪਹੁੰਚ ਜਾਵਾਂਗੇ ਤੇ ਕੋਈ ਐਸਾ ਸਿਸਟਮ ਬਣਾਵਾਂਗੇ ਵੀ ਇਹ ਮਹੀਨੇ ਦਾ ਹੀ ਜਿਹੜੀ ਜਦੋਂ ਸੇਵਾ ਸਾਡੇ ਕੋਲ ਪਹੁੰਚੇਗੀ ਤੇ ਅਸੀਂ ਉੱਥੇ ਹੀ ਪਹੁੰਚਾਂਗੇ।
ਠੀਕ ਹੈ ਜੀ, ਠੀਕ ਵੀ ਜਿੱਥੇ
ਹਾਂਜੀ,
ਠੀਕ ਹੈ। ਇਹ
ਤੇ ਇਸ ਗੱਲ ਦਾ ਜਿਹੜਾ ਅਸੀਂ ਕੋਸ਼ਿਸ਼ ਕਰਾਂਗੇ ਵੀ ਉੱਥੇ, ਕਿਉਂਕਿ ਪਰਿਵਾਰਾਂ ਨੂੰ ਏਡੀ ਦੂਰ ਆਉਣਾ
ਐਡਰੈਸ ਦਾ ਬਣਾਓ।
ਬਿਲਕੁਲ ਦੂਰ ਆਉਣਾ
ਸੌਖਾ ਨਹੀਂਗਾ। ਹੁਣ ਤੇ ਤੁਸੀਂ ਆਪਣੀ ਗੱਡੀ 'ਚ ਲੈ ਆਏ ਹੋ, ਅਦਰਵਾਈਜ਼ ਔਖਾ ਵਾ ਕਾਫੀ।
ਜੀ ਔਖਾ। ਹਾਂਜੀ, ਮੈਂ ਵੀਰ ਜੀ pakhoke ਤੁਹਾਡਾ ਵੀ ਤੇ ਰਮਨਜੀਤ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਸ ਬੈਲਟ ਦੇ ਵਿੱਚ ਟਾਵੇਂ ਟਾਵੇਂ ਸਿੰਘ ਜਾਂਦੇ ਨੇ ਤੇ ਤੁਸੀਂ ਸਾਨੂੰ ਇੰਨਾ ਮਾਣ ਤਾਣ ਬਖਸ਼ਿਆ ਵੀ ਲੈ ਕੇ ਆਓ ਜਿਹੜੇ ਸਿੰਘਾਂ ਦੇ ਕੋਲ ਕਦੇ ਕੋਈ ਨਹੀਂ ਗਿਆ।
ਜੀ ਜੀ ਜੀ
ਤੇ ਚਲੋ ਇਹਨਾਂ ਨੂੰ ਅੱਜ ਕੱਲ੍ਹ ਦਵਾਈ ਬੂਟੀ ਦਾ ਬਹੁਤ ਮਹਿੰਗੀਆਂ ਨੇ, ਇਲਾਜ ਕਰਾਉਣੇ ਬਹੁਤ, ਕਹਿ ਲਓ ਕਿ ਚਾਰੇ ਜੀ ਮਰੀਜ਼ ਹੀ ਲੈ ਕੇ ਆਈ ਹਾਂ ਮੈਂ ਤੁਹਾਡੇ ਕੋਲੇ, ਜਿਨ੍ਹਾਂ ਨੂੰ ਦਵਾਈ ਬੂਟੀ ਲਈ ਪੈਸਿਆਂ ਦੀ ਜ਼ਰੂਰਤ ਸੀ।
ਕੋਈ ਨਹੀਂ, ਸਤਿਗੁਰੂ ਕਿਰਪਾ ਕਰੇ।
ਤੇ ਬਹੁਤ ਧੰਨਵਾਦ, ਤੇ ਤੁਸੀਂ ਚੜ੍ਹਦੀ ਕਲਾ ਵਿੱਚ ਰਹੋ ਤੇ ਆਪਾਂ ਇਸੇ ਤਰ੍ਹਾਂ ਮਿਲਦੇ ਵਰਤਦੇ ਰਹੀਏ ਤੇ ਅੱਗੇ ਸੇਵਾ ਇਸੇ ਤਰੀਕੇ ਨਾਲ ਤੁਸੀਂ ਵੀ ਕਰਦੇ ਰਹੋ ਤੇ ਇਸੇ ਤਰ੍ਹਾਂ ਆਪਣੀ ਭੈਣ ਦੇ ਸਿਰ ਉੱਤੇ ਮਿਹਰ ਭਰਿਆ ਹੱਥ ਰੱਖਦੇ ਰਹੋ।
ਜੀ ਜੀ ਮੈਂ ਕਿਹਾ ਜੀ ਵੇਖੋ, ਅਸੀਂ ਭਾਈ ਖੜਕ ਸਿੰਘ ਘਿੱਲੀ ਉਹਨਾਂ ਦੇ ਨਾਲ ਹੀ ਫਿਰਦੇ ਰਹੇ ਹਾਂ ਤੇ ਸ਼ਾਇਦ ਸਤਿਗੁਰੂ ਜੀ ਨੇ ਸਾਡੀ ਜ਼ਿੰਦਗੀ ਬਖਸ਼ਤੀ ਸ਼ਾਇਦ ਇਹ ਸੇਵਾ ਲਈ, ਇਹਨਾਂ ਪਰਿਵਾਰਾਂ ਲਈ।
ਹਾਂ, ਸੇਵਾ ਸੇਵਾ ਲੈਣੀ
ਹਾਂਜੀ, ਤੇ ਤੁਹਾਡਾ ਤੇ ਵੈਸੇ ਅਸੀਂ ਯਾਦ ਕਰਦੇ ਰਹਿੰਦੇ ਹਾਂ ਵੀ ਤੁਸੀਂ ਵੱਡੀ ਸੇਵਾ ਕਰ ਰਹੇ ਹੋ ਸਾਡੇ ਮੁਕਾਬਲੇ। ਕਿੰਨਾ ਚਿਰ ਪਹਿਲਾਂ ਦੀ ਤੁਸੀਂ ਸੇਵਾ ਸ਼ੁਰੂ ਕੀਤੀ, ਅਸੀਂ ਤਾਂ ਅਜੇ ਕੱਲ੍ਹ ਤੁਰੇ ਹਾਂ।
ਨਹੀਂ, ਇਹ ਸੰਗਤ ਦੀ ਕਿਰਪਾ ਤੋਂ ਬਿਨਾਂ ਕੋਈ ਵੀ ਸੇਵਾ ਜਿਹੜੀ ਹੈ ਉਹ ਨਹੀਂ ਹੋ ਸਕਦੀ।
ਤੇ ਹਾਂਜੀ
ਸੰਗਤ ਸਹਿਯੋਗ ਕਰਦੀ ਹੈ ਜਿਹੜਾ ਦਸਵੰਧ ਕੱਢਦੇ ਆ।
ਹਾਂਜੀ ਜੀ
ਤੇ ਜੇ ਇਸੇ ਤਰੀਕੇ ਨਾਲ ਸਾਡੀ ਸਿੱਖ ਕੌਮ ਸਹੀ ਤਰੀਕੇ ਨਾਲ, ਜਿਵੇਂ ਵੀਰ ਜੀ pakhoke ਸਹੀ ਮਾਇਨਿਆਂ 'ਚ ਜਿਹੜੇ ਲੋਕ ਲੋੜਵੰਦ ਨੇ ਉੱਥੋਂ ਤੱਕ ਪਹੁੰਚਾ ਰਹੇ ਨੇ, ਜੇ ਇਸੇ ਤਰੀਕੇ ਨਾਲ ਲੋੜਵੰਦ ਲੋਕਾਂ ਤੱਕ ਪਹੁੰਚਦੀ ਰਵੇ ਤੇ ਸਾਡੇ ਤਾਂ ਕੋਈ ਭੁੱਖਾ ਹੀ ਨਾ ਮਰੇ ਤੇ ਕੋਈ ਗਰੀਬ ਰਵੇ ਹੀ ਨਾ, ਆਪਾਂ ਸਾਰੇ ਬਰਾਬਰ ਹੋਈਏ।
ਜੀ ਜੀ
ਤੇ ਇਹ ਬਹੁਤ ਤੁਹਾਡਾ ਵੱਡਾ ਉਪਰਾਲਾ ਹੈ ਜਿਹੜਾ ਤੁਸੀਂ ਜਿਹੜੀ ਸੇਵਾ ਜਿਹੜੀ ਹੈ ਇਸ ਤਰ੍ਹਾਂ ਬੋਲ ਕੇ ਤੇ ਸੰਗਤ ਤੱਕ ਪਹੁੰਚਦੀ ਕਰਦੇ ਹੋ ਤੇ ਇਹਦੇ ਨਾਲ ਪਾਰਦਰਸ਼ੀ ਤੁਹਾਡਾ ਕੰਮ ਹੈ ਤੇ ਵਾਹਿਗੁਰੂ ਤੁਹਾਨੂੰ ਵੀ ਚੜ੍ਹਦੀ ਕਲਾ ਬਖਸ਼ੇ।
ਬਿਲਕੁਲ ਜੀ, ਸਤਿਗੁਰੂ ਕਿਰਪਾ ਕਰਨ, ਕਿਉਂਕਿ ਸਾਡਾ ਇਹ ਢੰਗ ਤਰੀਕਾ ਕਿ ਸਾਡੇ ਕੋਲ ਜੋ ਆਇਆ ਅਸੀਂ ਪਰਿਵਾਰਾਂ ਦੇ ਸਪੁਰਦ ਕਰਕੇ ਤੇ ਉਹਨਾਂ ਦੇ ਫੋਨ ਨੰਬਰ ਜਿਹੜੇ ਆ ਤੁਹਾਨੂੰ ਅਸੀਂ ਦੱਸ ਦਿੰਨੇ ਆ। ਤੇ ਹੁਣ ਵੀ ਕਿ ਇਕੱਲੇ ਇਕੱਲੇ ਪਰਿਵਾਰ ਦਾ ਮੈਂ ਨੰਬਰ ਤੁਹਾਨੂੰ ਦੱਸਿਆ, ਕੋਈ ਓਹਲਾ ਤੇ ਵਿੱਚ ਵਿਚੋਲਾ ਪਾਉਣ ਦੀ ਲੋੜ ਨਹੀਂ। ਇਹਨਾਂ ਪਰਿਵਾਰਾਂ ਨੂੰ ਸਿੱਧਾ ਫੋਨ ਕਰਨਾ ਜੇ ਲੋੜਵੰਦ ਪਰਿਵਾਰ ਨੇ।
ਕਿਤੇ ਇੱਕ ਵਾਰੀ 10,000 ਦਿੱਤਿਆਂ ਸਾਰੀ ਉਮਰ ਨਹੀਂ ਲੰਘਣੀ। ਧੰਨਵਾਦ ਵੀਰ ਰਮਨਪ੍ਰੀਤ ਸਿੰਘ ਆਸਟ੍ਰੇਲੀਆ ਵਾਲਿਆਂ ਦਾ, ਜਿਨ੍ਹਾਂ ਆਪਣੀ ਕਿਰਤ ਕਮਾਈ ਚੋਂ ਸਾਨੂੰ ਸੇਵਾ ਭੇਜੀ ਤੇ ਅਸੀਂ ਇਹਨਾਂ ਪਰਿਵਾਰਾਂ ਦੇ ਸਪੁਰਦ ਕਰ ਦਿੱਤੀ ਆ। ਤੁਸੀਂ ਅਗਰ ਇਹਨਾਂ ਪਰਿਵਾਰਾਂ ਦੀ ਕੋਈ ਮਦਦ ਕਰਨੀ ਚਾਹੁੰਦੇ ਹੋ ਤੇ ਡਾਇਰੈਕਟ ਤੁਸੀਂ ਜਿਹੜੀ ਹੈ ਪਰਿਵਾਰਾਂ ਦੇ ਨੰਬਰ ਤੇ ਕਾਲ ਕਰਨੀ ਹੈ ਤਾਂ ਸਿੱਧੀ ਸੇਵਾ ਆਧਾਰ ਕਾਰਡ ਲੈ ਲਓ, ਇਹਨਾਂ ਦਾ ਅਕਾਊਂਟ ਨੰਬਰ ਲੈ ਲਿਓ ਤੇ ਇਹਨਾਂ ਨੂੰ ਸੇਵਾ ਦੇ ਦਿਓ। ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਪਤਾ ਨਹੀਂ ਕੌਣ ਕਿੱਥੇ ਬੈਠਾ ਇਹਨਾਂ ਪਰਿਵਾਰਾਂ ਦੀ ਜਿਹੜੀ ਹੈ ਉਹ ਸੇਵਾ ਸੰਭਾਲ ਕਰ ਸਕਦਾ ਹੋਵੇ। ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ। ਹੁਣ ਤੁਹਾਡੇ ਕੋਲ ਇਜਾਜ਼ਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ।